ਕਿਉਂਕਿ ਆਹ ਵਾਢੀ ਤੋਂ ਬਾਅਦ।
ਬਾਈ ਜੀ, ਕੀ ਹਾਲ ਨੇ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਕਕਰਾਲਾ ਪਿੰਡ ਆ ਜੀ।
ਕਕਰਾਲਾ ਬਾਈ।
ਹਾਂ ਜੀ, ਨਾਭੇ ਦਾ ਬਈ।
ਹਾਂ ਬਾਈ, ਆਪਾਂ ਆਹ ਕਿਹੜੀਆਂ ਬੱਕਰੀਆਂ ਨੇ ਵੀਰੇ, ਕੀ ਨਸਲ ਇਹਨਾਂ ਦੀ?
ਇਹ ਬਰਬਰੀ ਨੇ ਜੀ, ਪਿਓਰ ਬਰਬਰੀ।
ਬੱਕਰੀਆਂ ਬਾਈ।
ਹਾਂ, ਪਿਓਰ ਬਰਬਰੀ ਹੈ ਜੀ ਇਹ।
ਇਹ ਤੁਹਾਡੀ ਆਪਦੀਆਂ ਨੇ ਕਿ ਤੁਸੀਂ ਲੈਤੀਆਂ ਨੇ ਬਾਈ ਇਹ?
ਅੱਜ ਤਾਂ ਜੀ ਸ਼ੌਂਕ ਪੂਰਾ ਕਰਨਾ ਜੀ, ਨਵੀਆਂ ਮੁੱਲ ਲੱਤੀਆਂ ਨੇ ਅਸੀਂ ਨੇ।
ਮੁੱਲ ਲੈਤੀਆਂ ਨੇ।
ਹਾਂ, ਉਰੇ ਮੰਡੀ ਚੋਂ ਲੱਤੀਆਂ ਨੇ ਹਜੇ। ਤੇ ਮੈਂ ਕਿਹਾ ਜੀ ਇਹ ਦਸ ਦਸ ਹਜ਼ਾਰ ਦੀਆਂ ਮਿਲੀਆਂ ਨੇ ਸਾਨੂੰ ਜੀ।
ਠੀਕ ਹੈ, ਕੀ ਰੇਟ ਲੈਤੇ ਨੇ ਤੁਸੀਂ ਨੇ? ਕੈ ਬੱਕਰੀਆਂ ਨੇ ਤੁਹਾਡੇ ਕੋਲੇ?
ਇਹ ਇਹ ਬਰਬਰੀਆਂ ਤਾਂ ਅਸੀਂ ਨੇ ਹੁਣੇ ਲੱਤੀਆਂ ਨੇ, ਦੋ ਹੀ ਨੇ ਸਾਡੇ ਕੋਲ ਸੂਣ ਵਾਲੀਆਂ ਨੇ, ਵੀਹ ਕੁ ਦਿਨਾਂ ਚ ਸੂਣ ਵਾਲੀਆਂ ਨੇ ਜੀ।
ਇਹਨਾਂ ਦੀ ਦਿਨ ਤੋਂ ਕਿੰਨੀ ਉਮਰ ਹੈ ਇਹਨਾਂ ਦੀ, ਤੁਹਾਨੂੰ ਪਤਾ ਕੁਛ?
ਇਹ ਖੀਰੀਆਂ ਨੇ ਜੀ ਇਹ।
ਖੀਰੀਆਂ, ਠੀਕ ਹੈ ਵੀਰੇ।
ਹਾਂ ਜੀ, ਖੀਰੀਆਂ ਨੇ ਜੀ ਇਹ, ਤੇ ਦੋਏ ਸੂਣ ਵਾਲੀਆਂ ਨੇ ਜੀ। ਬਾਕੀ ਸਾਡੇ ਕੋਲ ਤਾਂ ਜਿਹੜਾ ਕੰਮ ਆ ਜੀ, ਸਾਡਾ ਮੇਨ ਕੰਮ ਆ ਇਹ ਤਾਂ ਕੁਆਲਿਟੀ ਤੇ ਪਿਓਰ ਬੀਟਲ ਚ ਕੰਮ ਆ ਜੀ।
ਠੀਕ ਹੈ ਵੀਰੇ।
ਹਾਂ, ਕੁਆਲਿਟੀ ਤੇ ਪੱਠਾਂ ਬੱਕਰੀਆਂ ਦਾ ਕੁਆਲਿਟੀ ਦਾ ਕੰਮ ਆ ਜੀ ਸਾਡੇ ਕੋਲ। ਇਹ ਤਾਂ ਬਾਕੀ ਇੱਕ ਸ਼ੌਂਕ ਪੂਰਾ ਕਹਿੰਦੇ ਨਹੀਂ, ਸ਼ੌਂਕ ਪੂਰਾ ਕਰਨਾ, ਉਹ ਕੰਮ ਕਰ ਰਹੇ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਮੈਂ ਕਿਹਾ ਜੀ ਉਹ ਵੀ ਕੁਆਲਿਟੀ ਦੇ ਕਰਿਆ, ਇਹ ਵੀ ਦੇਖ ਲੈਂਦੇ ਇੱਕ ਵਾਰ।
ਨਾ ਠੀਕ ਹੈ ਵੀਰੇ, ਤੁਸੀਂ ਫਸਟ ਟਾਈਮ ਪਹਿਲੇ ਵਾਰੀ ਲੈ ਰਹੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ ਹਾਂ, ਇਹ ਫਸਟ ਵਾਰ ਪਹਿਲੀ ਵਾਰ ਲੈ ਰਹੇ ਜੀ ਅਸੀਂ।
ਠੀਕ ਹੈ, ਤੁਸੀਂ ਘਰੇ ਰੱਖਦੇ ਹੋ ਕਿ ਕਿਤੇ ਬਾਗਲ ਬੁੱਗਲ?
ਹਾਂ ਜੀ, ਬਾਹਰ ਵੀ ਘੁਮਾਉਣੇ ਆ ਜੀ, ਘਰੇ ਵੀ ਰੱਖਦੇ ਆ। ਬਾਕੀ ਜਦ ਮੰਡੀਆਂ ਤੇ ਜਾਂਦੇ ਆ ਫਿਰ ਘਰੇ ਛੱਡ ਕੇ ਆਉਂਦੇ ਆ।
ਠੀਕ ਹੈ ਨਾ।
ਬਾਕੀ
ਇਹਨਾਂ ਦੀ ਕੋਈ ਖੁਰਾਕ ਖਰੂਕ ਦੱਸੇਗਾ ਬਾਈ, ਕੀ ਕੁਛ ਪਾਉਣਾ ਤੁਸੀਂ ਇਹਨਾਂ ਨੂੰ?
ਹਾਂ ਜੀ, ਇਹਨਾਂ ਨੂੰ ਵੀਰੇ ਘਰ ਦੀ ਖੁਰਾਕ ਪਾਉਣਾ ਜਿਹੜੀ, ਸਿਲਕਾ, ਗਮਾਰਾ, ਇਹ ਪੈਂਦਾ ਸਾਡੇ ਕੋਲ।
ਹਾਂ ਬਾਈ। ਠੀਕ ਹੈ ਵੀਰੇ, ਕਿੰਨੇ ਨੇ ਤੁਹਾਡੇ ਕੋਲ ਘਰੇ, ਕਿੰਨੇ ਪਸ਼ੂ ਨੇ?
ਸੇ ਤੀਹ ਪੈਂਤੀ ਨਗ ਹੈਗੇ ਨੇ ਘਰੇ ਜੀ।
ਠੀਕ ਹੈ, ਸਾਰੇ ਤੁਸੀਂ ਮਤਲਬ ਕਿ ਇਹ ਆਪਦੀ ਨਸਲ ਹੈ ਕਿ ਤੁਸੀਂ ਨੇ ਖਰੀਦੇ ਨੇ ਹੌਲੀ ਹੌਲੀ?
ਨਹੀਂ, ਸਾਡੇ ਕੋਲ ਆਪਦੀ ਵੀ ਹੈਗੀ ਆ ਬਰੀਡ ਤੇ ਬਾਕੀ ਖਰੀਦੇ ਵੀ ਹੋਏ ਨੇ।
ਠੀਕ ਹੈ ਵੀਰੇ, ਤੁਹਾਡਾ ਪਿੰਡ ਕਿਹੜਾ ਤੁਸੀਂ ਦੱਸਿਆ ਸੀ ਨੇ?
ਹਾਂਜੀ, ਪਿੰਡ ਕਕਰਾਲਾ ਜੀ, ਨਾਭੇ ਲਵੇ ਜੀ।
ਤੁਹਾਡਾ ਕੋਈ ਸੰਪਰਕ ਨੰਬਰ?
ਅਠਾਨਵੇਂ ਪੰਜ ਸੌ ਛਪੰਜਾ ਜੀ ਪਚਵੰਜਾ ਚਾਰ ਸੌ ਉੱਨੀ।
ਹਾਂ ਜੀ, ਦੁਬਾਰੇ ਬੋਲੋ ਜੀ।
ਅਠਾਨਵੇਂ ਪੰਜ ਸੌ ਛਪੰਜਾ ਪਚਵੰਜਾ ਚਾਰ ਸੌ ਉੱਨੀ।
ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿਸੇ ਨੇ ਮਿਲਣਾ ਹੋਵੇ, ਮਤਲਬ ਕੀ ਕਿ ਵੇਚਣੇ, ਤੁਸੀਂ ਵੇਚਦੇ ਵੀ ਨਗ?
ਹਾਂ ਜੀ, ਵੇਚਦੇ ਵੀ ਇਹ, ਪੱਠਾਂ ਵੀ ਲਓ ਜੀ, ਬੱਕਰੀਆਂ ਵੀ, ਜੋ ਮਰਜ਼ੀ ਲਓ ਜੀ।
ਠੀਕ ਹੈ ਵੀਰੇ, ਤੇ ਤੁਸੀਂ ਰੇਟ ਰੂਟ ਦੱਸ ਸਕਦੇ ਇਹਨਾਂ ਦੇ ਤੁਸੀਂ ਮੌਕੇ ਤੇ ਰੇਟ ਦੱਸਣਾ?
ਹਾਂਜੀ, ਨਹੀਂ, ਰੇਟ ਮੌਕੇ ਤੇ ਹੋਊਗਾ ਜੀ। ਹਾਂ ਜੀ, ਮੌਕੇ ਜਿਹੇ ਜਿਹਾ ਗਾਹਕ ਉਹ ਜਿਹਾ, ਅਸੀਂ ਸ਼ੌਂਕ ਨਹੀਂ ਕਿਸੇ ਦਾ ਮਾਰਦੇ। ਨਵਾਂ ਬੰਦਾ ਆਊ ਜਾਂ ਜਦ ਮਰਜ਼ੀ ਮਿਲੋ ਸਾਨੂੰ।
ਠੀਕ ਹੈ। ਜਿਹੜੀਆਂ ਇਹ ਤੁਸੀਂ ਵੇਚਦੇ ਤਾਂ ਨਹੀਂ, ਇਹ ਤਾਂ ਨਹੀਂ ਵੇਚਦੇ?
ਨਾ ਜੀ, ਇਹ ਤਾਂ ਇਹ ਲੱਤ ਖਰੀਦ ਕਰੀ ਜਾਂਦੇ, ਦੇਖਦੇ ਇਹ ਚ ਵੀ ਕੁਛ ਵੀ ਜੇ ਨਾ ਫਾਰਮ ਚ ਪਾਉਣਾ ਇਹਦਾ ਨਵਾਂ।
ਇਹ ਸਾਡਾ ਫਾਰਮ ਆ ਜੀ ਆਪਣਾ ਇਹ। ਅਸੀਂ ਆਪਣੇ ਇਹ ਬਰੀਡ ਤਿਆਰ ਕਰ ਰਹੇ ਹਾਂ ਵੀਰੇ।
ਠੀਕ ਹੈ ਬਾਈ।
ਹਾਂ, ਇਹ ਬਰੀਡਿੰਗ ਤਿਆਰ ਕਰ ਰਹੇ ਹਾਂ ਅਸੀਂ।
ਹਾਂਜੀ ਹਾਂਜੀ, ਇਹ ਅਸੀਂ ਸੂਣ ਵਾਲੇ ਲੈਤੀ ਨੇ ਬਾਈ ਜੀ, ਤੇ ਹੁਣ ਲੈ ਕੇ ਆਏ ਅਸੀਂ ਆਪਣਾ ਇਹ ਸ਼ੌਂਕ ਦਾ ਮੁੱਲ ਕੋਈ ਨਹੀਂ।
ਖੀਰੀਆਂ ਪੱਠਾਂ ਨੇ ਜੀ।
ਵਿੱਚ ਲੋਕ ਹੁਣ ਇਹਨਾਂ ਇਹਨਾਂ ਦੀ ਕਹੀ ਜਾਂਦੇ ਨੇ ਆਪਣੇ ਇਹਨਾਂ ਦੀ। ਅਸੀਂ ਜਾਣਾ ਤੁੰਗ ਵਾਲੇ, ਉੱਥੇ ਬਾਈ ਬਾਈ ਤੇਈ ਤੀਹ ਹਜ਼ਾਰ ਤੀਹ ਤੀਹ ਹਜ਼ਾਰ ਰੁਪਏ ਮੰਗੀ ਜਾਂਦੇ ਨੇ। ਅਸੀਂ ਬਾਈ ਜੋੜਾ ਲੈ ਕੇ ਆਏ, ਇਹ ਝੂਠ ਨਹੀਂ ਬੋਲਦੇ, ਅਸੀਂ ਅਠਾਈ ਹਜ਼ਾਰ ਦਾ ਜੋੜਾ ਲੈਤਾ ਬਾਈ ਇਹ ਦੋਨਾਂ ਦਾ।
ਠੀਕ ਹੈ, ਦੋਨਾਂ ਦਾ ਬਾਈ। ਕਿਹੜੀ ਨਸਲ ਦੱਸੀ ਤੁਸੀਂ ਨੇ ਵੀਰੇ?
ਇਹ ਵੀਰੇ ਬਰਬਰੀ, ਪਿਓਰ ਬਰਬਰੀ ਜਿਹਨੂੰ ਕਿਹਾ ਜਾਂਦਾ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਤੁਹਾਡੇ ਕੋਲ ਮਤਲਬ ਕਿ ਹੁਣ ਤੁਸੀਂ ਆਪਦਾ ਕੋਈ ਤ- ਬਾਜਰਾ ਜਾਂ ਤਵਾਲੇ ਨੂੰ ਤਿਆਰ ਕਰਦੇ ਕਿ ਤੂੜੀ ਵੱਲੀ?
ਬਾਈ ਜੀ, ਅਸੀਂ ਇੱਕ ਤਾਂ ਆਪਣੇ ਉਰੇ ਜਿਹੜਾ ਬਾਈ ਬੈਠੇ ਨੇ ਆਪਣੇ ਰੰਧਾਵਾ ਫੀਡ ਵਾਲੇ, ਉਹ ਰੰਧਾਵਾ ਫੀਡ ਰੱਖਦੇ ਆ ਬਾਈ।
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਬਾਈ, ਅਸੀਂ ਆਹ ਸਮਾਨ ਪਾਉਂਦੇ ਆ ਪਸ਼ੂਆਂ ਨੂੰ, ਇਹਦੇ ਵਿੱਚ ਸਤਨਾਜਾ ਕਰਕੇ ਪਾਉਂਦੇ ਜੀ ਅਸੀਂ ਆਪਣਾ।
ਹਲਕਾ ਸੁੱਕਾ ਸਾਰਾ
ਇਹਦੇ ਵਿੱਚ ਘੱਟ ਤੋਂ ਘੱਟ ਨਹੀਂ ਨਹੀਂ ਕਰਦੇ ਬਾਈ ਪੰਜ ਛੇ ਆਈਟਮਾਂ ਮਿਲਾਈਆਂ ਹੋਈਆਂ ਨੇ ਸਾਡੀਆਂ।
ਠੀਕ ਆ ਬਾਈ ਜੀ।
ਘੱਟ ਤੋਂ ਘੱਟ ਪੰਜ ਛੇ ਆਈਟਮਾਂ ਨੇ ਜੀ ਜਿਹੜੀਆਂ ਅਸੀਂ ਬੱਕਰੀਆਂ ਨੂੰ ਪਾਉਣੇ ਆ। ਤੇ
ਤੁਸੀਂ ਕਿਸੇ ਨੂੰ ਮਤਲਬ ਦੱਸ ਸਕਦੇ ਹੋ ਵੀ ਤੁਸੀਂ ਵੀ ਵੱਧ ਤੋਂ ਵੱਧ ਬੱਕਰੇ ਨੂੰ ਕੀ ਪਾਉਣਾ ਚਾਹੀਦਾ, ਕੀ ਨਾ?
ਬਾਈ ਜੀ ਅੱਜ ਕੱਲ੍ਹ ਜਿਹੜਾ ਪੈ ਰਿਹਾ, ਜਿਹੜਾ ਸਮਾਂ ਅੱਜ ਦਾ, ਉਹ ਤਾਂ ਵੀਰੇ ਹਰਾ ਨੀਰਾ ਚਾਰਾ ਹੀ ਪਾ ਰਹੇ ਨੇ, ਜਿਵੇਂ ਕੋਈ ਬਰਸੀਨ ਹੋ ਗਿਆ, ਜਿਵੇਂ ਕਿ ਪੱਤੀ ਹੋ ਗਈ, ਜਿਵੇਂ ਕਿ ਅੱਜ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਲੰਘ ਗਿਆ, ਆਪਾਂ ਆਪਣਾ ਗਮਾਰਾ ਵੀ ਪਾ ਸਕਦੇ ਹਾਂ, ਮੂੰਗਫਲੀ ਦਾ ਵੀ ਛਿਲਕਾ ਪਾ ਸਕਦੇ ਹਾਂ।
ਹਾਂਜੀ,
ਜਿਹੜਾ ਕਿ ਹੁਣ ਆਪਾਂ ਪਾ ਰਹੇ ਹਾਂ, ਦੇਖੋ ਤੁਹਾਡੇ ਸਾਹਮਣੇ ਫੀਡ ਹੈਗੀ, ਬਕਾਇਦਾ ਤਿਆਰ ਹੋਈ ਹੋਈ ਹੈ ਰੰਧਾਵਾ ਫੀਡ। ਅਸੀਂ ਬਹੁਤ ਵਧੀਆ ਸੌ ਦਾ ਪਰਸੈਂਟ ਦਾ ਸੌ ਪਰਸੈਂਟ ਦਾ ਵੀਰੇ ਪੱਕਾ ਇਲਾਜ ਹੈ ਆ, ਤੁਸੀਂ ਦੇਖ ਸਕਦੇ ਹੋ ਬਾਈ, ਪੂਰਾ ਸੌ ਪਰਸੈਂਟ ਦਾ ਰਿਜ਼ਲਟ ਹੈ ਜੀ ਇਹਦਾ।
ਰਿਜ਼ਲਟ ਆਈ ਪੂਰਾ ਸੌ ਪਰਸੈਂਟ
ਠੀਕ ਹੈ ਬਾਈ।
ਹਾਂਜੀ, ਤੇ ਕਿਹੜਾ ਚੈਨਲ ਆ ਬਾਈ ਦਾ ਆਪਣਾ ਜੀ?
ਮਹੀਨੇ 'ਚ ਰਿਜ਼ਲਟ
ਆਪਣਾ ਚੈਨਲ ਹੈਗਾ ਜੀ ਵਿੱਕੀ ਆਰਟ ਟੀਵੀ ਵੀਰੇ, ਪਿੰਡ ਲੌਂਗੋਵਾਲ ਵੀਰੇ, ਇੱਥੋਂ ਦੀ ਹੈ ਵੀਰ ਜੀ।
ਅੱਛਾ, ਕਿਹੜਾ ਪਿੰਡ ਆ ਵੀਰ ਜੀ? ਅੱਛਾ, ਠੀਕ ਆ ਭਾਜੀ।
ਹਾਂਜੀ ਵੀਰ ਜੀ। ਤੇ ਵੀਰ ਜੀ ਤੁਸੀਂ ਐਂ ਦੱਸੋ, ਮਤਲਬ ਜਿਹੜੇ ਤੁਸੀਂ ਇਹ ਬੱਕਰੀਆਂ ਖਰੀਦਦੇ ਹੋ, ਇਹ ਤੁਸੀਂ ਘਰੇ ਹੀ ਰੱਖਦੇ ਹੋ ਪਾਲਣ ਪੋਸ਼ਣ ਕਿ ਬਾਹਰੇ ਵੀ ਫਿਰਾਉਣ ਜਾਂਦੇ ਹੋ?
ਜੀ ਵੀਰ ਜੀ। ਬਾਈ ਜੀ ਅਸੀਂ ਸਾਨੂੰ ਹੋ ਗਏ ਜੀ ਇਹ ਚੌਥੀ ਪੰਜਵੀਂ ਪੀੜ੍ਹੀ ਦਾ ਕੰਮ ਆ ਜੀ ਸਾਡਾ ਇਹ।
ਠੀਕ ਹੈ ਜੀ,
ਸਾਡੇ ਬਜ਼ੁਰਗ ਸ਼ੁਰੂ ਤੋਂ ਹੀ ਲੈ ਕੇ ਵੀਰੇ ਆਪਣੇ ਆਜੜੀ ਨੇ ਚਾਰਦੇ ਰਹੇ ਹਾਂ ਜੀ ਅਸੀਂ ਬੱਕਰੀਆਂ। ਹੁਣ ਵੀ ਸਾਡੀਆਂ ਬੱਕਰੀਆਂ ਚਰਦੀਆਂ ਨੇ ਜੀ, ਅਸੀਂ ਘਰੇ ਵੀ ਰੱਖਦੇ ਹਾਂ ਜੀ।
ਠੀਕ
ਜਿਹੜਾ ਕਿ ਵਧੀਆ ਬਰੀਡ ਆ ਜੀ, ਜਿਵੇਂ ਕਿ ਹੁਣ ਕਹਿੰਦੇ ਨੇ ਵੀ ਆਪਾਂ ਕਿਸੇ ਨੂੰ ਦਿਖਾਉਣਾ ਨਹੀਂ, ਅਸੀਂ ਲੈ ਕੇ ਵੀਹ ਤੋਂ ਲੈ ਕੇ ਪੰਦਰਾਂ ਤੱਕ ਆਪਣੇ ਜਿਹੜੇ ਵਧੀਆ ਬਰੀਡ ਨੇ ਉਹ ਕੱਢਦੇ ਨਹੀਂ ਅਸੀਂ ਘਰੋਂ ਵੀਰੇ। ਅਸੀਂ ਪੈਂਤੀ ਪੈਂਤੀ ਚਾਲੀ ਚਾਲੀ ਬੱਕਰੀਆਂ ਦੇ ਮਾਲਕ ਹਾਂ ਵੀਰੇ, ਕੋਈ ਲੋਕਾਂ ਵਾਂਗੂ ਡੇਢ ਸੌ ਦਾ ਨਹੀਂ ਕੋਈ ਕਹਿੰਦੇ, ਕੋਈ ਪੈਂਤੀ ਪੈਂਤੀ ਚਾਲੀ ਚਾਲੀ ਬੱਕਰੀਆਂ ਰੱਖਣ ਵਾਲੇ ਬੰਦੇ ਆ ਵੀਰੇ, ਉਹ ਅਸੀਂ ਚਾਰਦੇ ਵੀ ਹਾਂ।
ਠੀਕ ਹੈ ਮਤਲਬ ਠੀਕ ਹੈ। ਜੇ ਬਾਈ ਕਿਸੇ ਨੇ ਬੱਕਰੀ ਲੈਣੀ ਹੋਵੇ ਜਾਂ ਬੱਕਰਾ ਲੈਣਾ ਹੋਵੇ, ਤੁਹਾਡੇ ਕੋਲ ਕਿੱਥੇ ਆ ਕੇ ਸੰਪਰਕ ਕਰੇ? ਕਿਹੜੇ?
ਮੇਰਾ ਪਿੰਡ ਵੀਰੇ ਹੈਗਾ ਆਪਣਾ ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਪਿੰਡ ਕਕਰਾਲਾ। ਨਾਮ ਮੇਰਾ ਸਰਬਜੀਤ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਵੀਰੇ ਆ ਕੇ। ਕੱਕ ਨਹੀਂ ਨਹੀਂ ਘੱਗੇ ਦੇ ਵੀਰੇ ਨਾਭਾ, ਤਹਿਸੀਲ ਨਾਭਾ ਆਪਣਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਕਕਰਾਲਾ ਆਪਣਾ।
ਠੀਕ ਹੈ, ਘੱਗੇ ਕੋਲੇ ਕਕਰਾਲਾ। ਠੀਕ ਹੈ ਜੀ।
ਹਾਂਜੀ, ਕਕਰਾਲਾ ਪਿੰਡ ਆ ਵੀਰੇ ਆਪਣਾ। ਜੇ ਕਿਸੇ ਵੀਰ ਨੇ ਵਧੀਆ ਕੋਈ ਮਤਲਬ ਕਿ ਬਰੀਡ ਰੱਖਣੀ ਆ, ਉਹ ਵੀ ਅਸੀਂ ਵੀਰੇ ਦਿੰਦੇ ਆ। ਅੱਛਾ, ਕਿਸੇ ਨੇ ਬਾਈ ਨੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਅਸੀਂ ਵੀਰੇ ਰਾਤ ਨੂੰ ਚਾਹੇ ਸਾਨੂੰ ਬਾਰਾਂ ਵਜੇ ਫੋਨ ਕਰੋ, ਇੱਕ ਵਜੇ ਫੋਨ ਕਰੋ, ਤੁਹਾਡਾ ਅਸੀਂ ਅਰਜੈਂਟੀ ਫੋਨ ਚੱਕਾਂਗੇ। ਕੋਈ
ਤੁਸੀਂ ਹੋਰ ਦੱਸ ਸਕਦੇ ਹੋ ਕੋਈ ਮਾੜਾ ਮੋਟਾ ਵੀ ਤੁਸੀਂ ਏਦਾਂ ਬੱਕਰੀ ਨੂੰ ਪਾਓ, ਆ ਨਾ ਪਾਓ, ਆ ਇੱਥੇ ਲੈ ਕੇ ਜਾਓ, ਇੱਥੇ ਨਹੀਂ ਲੈ ਕੇ ਜਾਣੀ ਬੱਕਰੀਆਂ, ਐਵੇਂ ਘੁਮਾਉਣੀ ਚਾਹੀਦੀ ਐ, ਐਵੇਂ ਨਮਾਉਣੀ ਚਾਹੀਦੀ ਐ, ਆਹ ਚੀਜ਼ਾਂ ਇਹਨਾਂ ਨੂੰ ਪਾਉਣੀ ਚਾਹੀਦੀ ਨੇ, ਰੋਡ ਕੇ ਦੱਸ ਸਕਦੇ ਹੋ ਤੁਸੀਂ ਸਾਨੂੰ?
ਦੇਖੋ ਵੀਰ ਜੀ, ਸਾਡਾ ਜਿਹੜਾ ਰਿਜ਼ਲਟ ਹੈ, ਅਸੀਂ ਤਾਂ ਆਪਣੇ ਰਿਜ਼ਲਟ ਬਾਰੇ ਦੱਸ ਸਕਦੇ ਆਂਗੇ, ਬਾਕੀ ਦਾ ਆਪਣੇ ਆਪਣੇ ਤਰੀਕੇ ਨੇ ਜੀ।
ਹਾਂਜੀ,
ਹੁਣ ਦੇਖੋ ਫਾਰਮ ਵਾਲੇ ਬੰਦੇ ਨੇਗੇ, ਉਹ ਬੱਕਰੀ ਬਾਹਰ ਕੱਢ ਕੇ ਰਾਜੀ ਨਹੀਂ। ਹੁਣ ਸਾਡੇ ਜਿਹੜੇ ਤਰੀਕੇ ਨੇ, ਅਸੀਂ ਵੀਰੇ ਘੱਟ ਤੋਂ ਘੱਟ ਦਸ ਘੰਟੇ ਪਸ਼ੂਆਂ ਦਾ ਅਸੀਂ ਆਉਣਾ ਜਾਣਾ ਕਰਾਉਂਦੇ ਹਾਂ ਵੀਰੇ।
ਠੀਕ ਹੈ ਜੀ। ਓਕੇ
ਲੈ ਕੇ ਸਵੇਰੇ ਛੇ ਵਜੇ ਤੋਂ ਸਾਡੀਆਂ ਛੇ ਵਜੇ ਤੱਕ ਬਾੜੇ 'ਚ ਬੱਕਰੀਆਂ ਨਹੀਂ ਵੜਦੀਆਂ ਜੀ। ਸਵੇਰੇ ਛੇ ਵਜੇ ਸਾਡੀਆਂ ਬੱਕਰੀਆਂ ਖੁੱਲ੍ਹ ਜਾਂਦੀਆਂ ਨੇ ਜੀ। ਅਸੀਂ ਘੱਟ ਤੋਂ ਘੱਟ ਗਿਆਰਾਂ ਵਜੇ ਤੱਕ, ਸਾਢੇ ਦਸ ਵਜੇ ਤੱਕ ਰੱਖਦੇ ਹਾਂ ਬਾਈ ਉਹਨਾਂ ਨੂੰ ਬਿਠਾ ਕੇ ਬਾਹਰ ਕਿਤੇ ਖੁੱਲ੍ਹੀ ਜਗ੍ਹਾ 'ਚ। ਉਸ ਤੋਂ ਬਾਅਦ ਅਸੀਂ ਵੀਰੇ ਸਾਢੇ ਦਸ ਤੋਂ ਲੈ ਕੇ ਫਿਰ ਅਸੀਂ ਰੱਖਦੇ ਹਾਂ ਉਹਨਾਂ ਨੂੰ ਚਰਾਕੀ ਚਰਾ ਕੇ ਉਹਨਾਂ ਨੂੰ ਘੱਟ ਤੋਂ ਘੱਟ ਛੇ ਸਾਢੇ ਛੇ ਵਜੇ ਆਪਣੇ ਦੁਬਾਰੇ ਬਾੜੇ 'ਚ ਵੜਦੀਆਂ ਨੇ ਵੀਰੇ ਆ ਕੇ। ਬਾਕੀ ਹੁਣ ਆਪਣੇ ਆਪਣੇ ਤਰੀਕੇ ਨੇ ਵੀਰ ਜੀ।
ਆਪਣੇ ਆਪਣੇ ਤਰੀਕੇ ਨੇ। ਹੁਣ ਤਾਂ ਦੇਖੋ ਬੱਕਰੀ ਰੱਖਦੇ, ਹੁਣ ਫਾਰਮ ਵਾਲੇ ਤਾਂ ਬੜੇ ਵੀਰ ਉਹ ਆਪਣੇ ਖੁੱਲੀਆਂ ਰਹਿੰਦੇ ਨੇ ਬੱਕਰੀਆਂ ਉਹਨਾਂ ਦੀਆਂ ਚੌਵੀ ਘੰਟੇ। ਉਹਨਾਂ ਦੇ ਬਾੜੇ ਧੁੱਪ ਵਾਸਤੇ ਵੀ ਅੱਡ ਬਣਾਏ ਹੋਏ ਨੇ, ਛਾਂ ਵਾਸਤੇ ਵੀ ਅੱਡ ਬਣਾਏ ਨੇ। ਹੁਣ ਸਾਨੂੰ ਜਿਹੜੇ ਆਜੜੀ ਬੰਦੇ ਅਸੀਂ ਵੀਰੇ, ਸਾਨੂੰ ਤਾਂ ਛਾਂ ਵੀ ਦੇਖਣੀ ਪੈਂਦੀ ਹੈ ਵੀ ਬੱਕਰੀਆਂ ਬਿਠਾਈਏ ਕਿੱਥੇ ਅਸੀਂ।
ਠੀਕ ਹੈ, ਤੁਹਾਡੇ ਕੋਲ ਘੱਟ ਲਗਭਗ ਕਿੰਨੀਆਂ ਨਸਲਾਂ ਨੇ ਤੁਹਾਡੇ ਕੋਲੇ?
ਸਾਡੇ ਲਵੇ ਘੱਟ ਤੋਂ ਘੱਟ ਵੀਰੇ ਤਿੰਨ ਤੋਂ ਲੈ ਕੇ ਚਾਰ ਨਸਲਾਂ ਨੇ।
ਠੀਕ ਹੈ, ਕਿਹੜੀ ਕਿਹੜੀ ਨਸਲ ਆ ਤੁਹਾਡੇ ਕੋਲ?
ਸਾਡੇ ਲਵੇ ਵੀਰੇ ਸਭ ਤੋਂ ਵਧੀਆ ਨਸਲ ਹੈਗੀ ਆਪਣੀ ਪਿਓਰ ਅੰਮ੍ਰਿਤਸਰੀ ਬੀਟਲ ਨਸਲ। ਅਸੀਂ ਹੁਣ ਵੀਰੇ ਤਿੰਨ ਕੁ ਸਾਲ ਤੋਂ ਚਾਰ ਕੁ ਸਾਲ ਤੋਂ ਬਰਬਰੀਆਂ ਦਾ ਵੀ ਕੰਮ ਕਰ ਰਹੇ ਹਾਂਗੇ। ਹਾਂ, ਤੇ ਦੇਸੀ ਵੀ ਅਸੀਂ ਬਾਹਰ ਰੱਖਦੇ ਹਾਂ ਵੀਰੇ, ਤੇ ਜਖਰਾਣਾ ਨਸਲ ਵੀ ਰੱਖਦੇ ਹਾਂ ਬਾਈ ਅਸੀਂ।
ਠੀਕ ਹੈ, ਤੁਹਾਡੇ ਕੋਲੇ ਕੋਈ ਇਹੋ ਜਿਹੀ ਬੱਕਰੀ ਹੋਵੇ ਜਿਹੜੀ ਸਾਰਿਆਂ ਤੋਂ ਅਲੱਗ ਹੀ ਹੋਵੇ ਜੀ?
ਚਾ ਸਾਡੇ ਲਵੇ ਵੀਰੇ ਹੁਣ ਤੁਸੀਂ ਦੇਖਿਆ ਹੋਊਗਾ ਆਪਣੇ ਰਾਜੂ ਨੇ ਵੀਡੀਓ ਪਾਈ ਹੋਈ ਹੈ।
ਠੀਕ ਹੈ ਜੀ।
ਆ ਥੋੜਾ ਟਾਈਮ ਹੋ ਗਿਆ, ਮੈਨੂੰ ਲੱਗਦਾ ਦੋ ਢਾਈ ਕੁ ਮਹੀਨੇ ਹੋ ਗਏ, ਅਸੀਂ ਸਭ ਤੋਂ ਮਹਿੰਗੀ ਬੱਕਰੀ ਅਸੀਂ ਵੇਚੀ ਆ ਵੀਰੇ ਸਾਡੇ ਏਰੀਆ ਦੇ ਵਿੱਚ ਲੱਖ ਰੁਪਏ ਦੀ ਬੱਕਰੀ ਵੇਚੀ ਅਸੀਂ ਨੇ।
ਠੀਕ ਹੈ ਜੀ।
ਉਹਨੇ ਤਿੰਨ ਇਨਾਮ ਚੱਕ ਕੇ ਇੱਕ ਲੱਖ ਸੱਠ ਹਜ਼ਾਰ ਦੀ ਗਾਂ ਵਿਕੀ ਹੈ। ਤੀਜੇ ਥਾਵੇਂ ਜਾ ਕੇ ਵੀਰੇ ਦੋ ਦਸ ਦੀ ਬੱਕਰੀ ਵਿਕੀ ਆ ਉਹ। ਹੁਣ ਉਹਦਾ ਰੇਟ ਵੀਰੇ ਸਾਢੇ ਤਿੰਨ ਤੋਂ ਪਲੱਸ ਹੋਇਆ ਪਿਆ। ਅਸੀਂ ਲੱਖ ਰੁਪਏ ਦੀ ਵੇਚੀ ਦੀ ਉਹ।
ਤੁਸੀਂ ਬਾਈ ਜਾਣ ਚਾਹੁੰਦੇ ਇਕੱਲੇ ਕੰਮ ਕਰਦੇ ਹੋ ਕਿ ਵੀ ਨਾਲ ਤੁਹਾਡੇ ਕੋਈ ਬੰਦੇ ਹੋਰ ਵੀ ਨੇ?
ਵੀਰੇ ਸਾਡੇ ਅਸੀਂ ਵੀਰੇ ਪੰਜ ਛੇ ਬੰਦੇ ਆ ਜਿਹੜੇ ਅਸੀਂ ਆਪਣਾ ਸਾਂਝਾ ਕੰਮ ਕਰ ਰਹੇ ਹਾਂਗੇ।
ਠੀਕ ਹੈ ਜੀ।
ਅਸੀਂ ਘੱਟ ਤੋਂ ਘੱਟ ਵੀ ਹਾਂ ਟੀਮ ਵਰਕ ਵਾਲਾ ਕੰਮ ਆ ਜੀ ਸਾਡਾ। ਅਸੀਂ ਮੰਨ ਕੇ ਜੇ ਅਸੀਂ ਤਿੰਨ ਬੰਦੇ ਮੰਡੀ ਉਹਨਾਂ ਦੇ ਤਿੰਨ ਬੰਦੇ ਸਾਡੇ ਪਸ਼ੂ ਸਾਂਭਦੇ ਆ ਜੀ। ਇੱਕ ਇਹਦੇ ਨਾਲ ਵੀਰੇ ਫੈਮਿਲੀ ਸਪੋਰਟ ਜ਼ਰੂਰੀ ਹੈਗੀ, ਆਪਾਂ ਜੇ ਕੋਈ ਮਾਲ ਰੱਖਦੇ ਆ ਨਾ, ਇਹਦੇ ਨਾਲ ਫੈਮਿਲੀ ਸਪੋਰਟ ਬਹੁਤ ਜ਼ਰੂਰੀ ਆ ਬਾਈ।
ਹਾਂਜੀ, ਇਹਦਾ ਜ਼ਰੂਰ।
ਕਿਉਂ ਜੇ ਅਸੀਂ ਆਪਣਾ ਹੁਣ ਬਾਹਰ ਮੰਡੀਆਂ ਤੇ ਰਹਿੰਦੇ ਆ ਤਾਂ ਵੀਰੇ ਘਰੇ ਕੰਮ ਕਰਨ ਵਾਸਤੇ, ਪਸ਼ੂਆਂ ਦੀ ਦੇਖਭਾਲ ਕਰਨ ਵਾਸਤੇ ਬੰਦੇ ਦੀ ਜ਼ਰੂਰੀ ਲੋੜ ਪੈਂਦੀ ਹੈ ਤੁਹਾਨੂੰ।
ਠੀਕ ਹੈ ਜੀ, ਤੁਹਾਡੇ ਘਰ ਦੇ ਵੀ ਨਾਲ ਸਾਥ ਦਿੰਦੇ ਨੇ ਜੀ।
ਹਾਂਜੀ ਵੀਰੇ, ਬਿਲਕੁਲ ਦਿੰਦੇ ਨੇ, ਫੈਮਿਲੀ ਸਪੋਰਟ ਸਾਡੀ ਪੂਰੀ ਹੈ ਜੀ। ਮੇਰੇ ਮਿਸਿਸ ਜੀ ਨੇ ਆਪਾਂ ਜਿਵੇਂ ਮਰਜ਼ੀ ਉਹਨਾਂ ਨੂੰ ਅਸੀਂ ਮਤਲਬ ਕਿ ਜਿਹੋ ਜਿਹਾ ਮੈਂ ਆਪਣੀ ਟ੍ਰੀਟਮੈਂਟ ਕਰਦਾ ਤਾਂ ਮਿਸਿਸ ਜੀ ਵੀ ਮੇਰੇ ਆਪਣੇ ਉਹੋ ਜਿਹੀ ਟ੍ਰੀਟਮੈਂਟ ਕਰਦੇ ਨੇ। ਬੇਟਾ ਮੇਰਾ ਵੀਰੇ ਆਪਣਾ, ਉਹਨੇ ਆਪਣੇ ਤੇਰਾਂ ਪੜ੍ਹ ਕੇ ਦੋ ਕੋਰਸ ਕੀਤੇ ਹੋਏ ਨੇ, ਉਹ ਵੀ ਵੀਰੇ ਆਪਣੇ ਬੱਕਰੀਆਂ ਤੇ ਫੋਕਸ ਰੱਖਦਾ ਜ਼ਿਆਦਾ ਤੋਂ ਜ਼ਿਆਦਾ।
ਠੀਕ ਹੈ ਬਾਈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਹੁਣ ਤੱਕ ਵੀਰੇ ਇਹਨਾਂ ਬੱਕਰੀਆਂ ਤੇ ਰਾ- ਬੱਕਰੀ ਰੱਖਦੇ ਨੂੰ ਕਿੰਨਾ?
ਵੀਰੇ ਮੈਂ ਪੰਜਵੀਂ ਪੀੜ੍ਹੀ 'ਚ, ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਪੰਜਵੀਂ ਪੀੜ੍ਹੀ ਦੇ ਵਿੱਚ ਆਇਆ ਹੋਇਆ ਜੀ।
ਠੀਕ ਹੈ ਵੀਰ ਜੀ, ਤੁਹਾਡੇ ਮਤਲਬ ਪੜਦਾਦਿਆਂ ਤੋਂ ਲੈ ਕੇ ਉਰੇ ਤੱਕ ਚੱਲੀ ਆ।
ਪਹਿਲਾਂ ਮੇਰੇ ਦਾਦੇ ਪੜਦਾਦੇ ਮਾਂ ਬਾਪ ਸਾਡੀ, ਹਾਂ ਜੀ ਹਾਂ ਜੀ ਹਾਂ ਜੀ, ਜੱਦੀ ਕੰਮ ਆ ਸਾਡਾ ਇਹ। ਸਾਡੀ ਪੰਜਵੀਂ ਪੀੜ੍ਹੀ ਦੇ ਵਿੱਚ ਮੈਂ ਕੰਮ ਕਰ ਰਿਹਾ ਵੀਰ ਜੀ ਇਹ।
ਹੁਣ ਤੱਕ ਤੁਹਾਨੂੰ ਵੱਧ ਤੋਂ ਵੱਧ ਲਾਭ ਕੈ ਬੱਕਰੀਆਂ ਦਾ ਹੋਇਆ ਗਾ?
ਬਾਈ ਜੀ ਸਾਨੂੰ ਜਦੋਂ ਤੋਂ ਮੈਂ ਬੱਕਰੀਆਂ ਸਾਂਭੀਆਂ ਨੇ, ਮੈਂ ਜਦੋਂ ਸਾਂਭੀਆਂ ਨੇ ਬਾਈ ਆਪਣੇ ਬਜ਼ੁਰਗਾਂ ਤੋਂ ਵੀਹ ਬੱਕਰੀਆਂ ਲੈਤੀਆਂ ਸੀ, ਜਿਹੜੀਆਂ ਮੇਰੇ ਹਿੱਸੇ ਆਈਆਂ।
ਹਾਂਜੀ। ਠੀਕ ਹੈ ਜੀ।
ਵੀਹ ਬੱਕਰੀਆਂ ਤੋਂ ਮੇਰਾ ਕੰਮ ਸ਼ੁਰੂ ਹੋਇਆ ਵੀਰੇ। ਅੱਜ ਪੈਂਤੀ ਚਾਲੀ ਦਾ ਬੱਕਰੀਆਂ ਆਪਣੇ ਘਰ ਦੀਆਂ ਨੇ ਬਾਈ, ਜਿਹੜੀਆਂ ਸੇਲ ਪਰਚੇਜ ਕਰ ਦਿਆਂਗੇ ਉਹ ਤੁਸੀਂ ਦੇਖ ਲੈਂਦੇ ਹੋਗੇ ਵੀਰੇ। ਕਿਉਂ ਅਸੀਂ ਯੂਟਿਊਬ ਦੇ ਰਾਹੀਂ ਤੁਹਾਡੇ ਦਿਖਾਉਂਦੇ ਆ ਚੈਨਲਾਂ ਰਾਹੀਂ, ਕਿਤੇ ਅਸੀਂ ਪੰਦਰਾਂ ਬੱਕਰੀਆਂ ਦੇ, ਅਸੀਂ ਪੰਦਰਾਂ ਬੱਕਰੀਆਂ ਲੈ ਇਹ ਵੀ ਲੈਂਦੇ ਆ ਜੀ।
ਠੀਕ ਆ, ਜਿਹੜੇ ਤੁਸੀਂ ਨਵੇਂ ਨਵੇਂ ਨਸਲਾਂ ਲੈਤੀ ਨੂੰ ਨਾ ਜੀ, ਇਹ ਪਹਿਲੀ ਵਾਰੀ ਲੈਤੀ ਨੇ ਕਿ ਹੋਰ ਵੀ ਤੁਹਾਡੇ ਘਰੇ ਵੀ ਨੇ?
ਹਾਂਜੀ ਵੀਰ ਜੀ। ਨਹੀਂ ਵੀਰ ਜੀ, ਸਾਨੂੰ ਤਿੰਨ ਤਿੰਨ ਸਾਲ ਹੋ ਗਏ ਬਾਈ ਜੀ ਇਹ ਕੰਮ ਕਰਦਿਆਂ ਨੂੰ।
ਠੀਕ ਹੈ, ਤੁਹਾਡੇ ਕੋਲ ਹੋਰ ਵੀ ਘਰੇ ਵੀ ਨੇ?
ਘਰੇ ਵੀ ਹੈਗੀਆਂ ਜੀ ਸਾਡੇ ਲਵੇ, ਇਹ ਸਾਡੇ ਵੀਹ ਪਸ਼ੂ ਇਹਦੇ ਨਾਲ ਦੇ ਹੋਰ ਘਰੇ ਸਾਡੇ ਹੈਗੇ ਨੇ।
ਠੀਕ ਹੈ।
ਹਾਂਜੀ, ਬਰੀਡ ਦੇ ਕੰਮ ਕਰਦੇ ਹਾਂ ਜੀ ਅਸੀਂ। ਅਸੀਂ ਇਹ ਵੀਰੇ ਸਾਨੂੰ ਤਿੰਨ ਸਾਲ ਸਾਲ ਹੋਏ ਨੇ ਕੰਮ ਕਰਦਿਆਂ ਨੂੰ। ਇਹ ਇਹਦਾ ਵੀ ਰਿਜ਼ਲਟ ਬਹੁਤ ਸੌ ਪਰਸੈਂਟ ਦਾ ਸੌ ਪਰਸੈਂਟ ਵੀਰੇ ਬਹੁਤ ਵਧੀਆ। ਜਿਹੜੇ ਕਿ ਆਪਣੇ ਨਵੇਂ ਵੀਰੇ ਆਉਂਦੇ ਨੇ, ਉਹਨਾਂ ਨੇ ਨਵੇਂ ਵਪਾਰੀ ਕਰਦੇ ਨੇ, ਕੰਮ 'ਚ ਪੈਂਦੇ ਨੇ ਬਾਈ, ਅਸੀਂ ਤਾਂ ਹੱਥ ਬੰਨ੍ਹ ਕੇ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਦੱਸਦੇ ਹਾਂ ਉਹਨਾਂ ਨੂੰ ਵੀ ਬਾਈ ਬਣ ਕੇ ਜੇ ਨਾ ਕੰਮ ਜੇ ਕਰਨਾ ਵੀ ਆ ਤਾਂ ਛੋਟੇ ਵਜੇ ਤੋਂ ਕੰਮ ਕਰੋ, ਕਿਸੇ ਝਾਂਸੇ 'ਚ ਨਾ ਆਓ ਬਾਈ। ਦੇਖੋ ਲੋਕਾਂ ਨੂੰ ਮੇਰੀਆਂ ਕਈ ਗੱਲਾਂ ਬੁਰੀਆਂ ਵੀ ਲੱਗਦੀਆਂ ਹੋਣਗੀਆਂ, ਕਿ ਬਾਈ ਕਿਸੇ ਦਾ ਸ਼ੌਂਕ ਨਾ ਮਾਰੋ। ਤੁਹਾਨੂੰ ਪਹਿਲਾਂ ਛੋਟੇ ਵੀਰ ਨੇ ਦੱਸੀ ਹੋਣਾ ਵੀ ਅਸੀਂ ਕਿਸੇ ਦਾ ਸ਼ੌਂਕ ਨਹੀਂ ਮਾਰਦੇ।
ਮੈਂ ਜ਼ਰੂਰੀ ਹੈ ਜੀ।
ਕਦੇ ਵੀ ਕਿਸੇ ਦਾ ਸ਼ੌਂਕ ਨਾ ਮਾਰੋ ਬਾਈ। ਕਿਉਂ ਜੇ ਅੱਜ ਕੋਈ ਨਵਾਂ ਬੰਦਾ ਉੱਠ ਕੇ ਕਹਿੰਦਾ ਵੀ ਮੈਂ ਇਹ ਕੰਮ ਕਰਨਾ, ਕਿਉਂ ਸ਼ੌਂਕ ਬਹੁਤ ਟ੍ਰੈਂਡ ਹੋਇਆ ਪਿਆ ਬਾਈ ਇਹ ਕੰਮ ਦਾ। ਜੇ ਹੁਣ ਆਪਾਂ ਲੋਕਾਂ ਨੂੰ ਕਹੀਏ ਵੀ ਬਾਈ ਤੁਸੀਂ ਯਾਰ ਅੱਜ ਲੱਖ ਰੁਪਏ ਦੀ ਬੱਕਰੀ ਆ ਜੀ, ਇਹ ਹੈਗੀਆਂ ਬਾਈ ਲੱਖ ਰੁਪਏ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਮੈਂ ਲੱਖ ਰੁਪਏ ਦੀ ਬੱਕਰੀ ਬੱਕਰੀ ਵੇਚੀ ਹੈ, ਜਦ ਕਿ ਅੱਜ ਸਾਢੇ ਤਿੰਨ ਸੌ ਪਲੱਸ ਉਹਦਾ, ਸਾਢੇ ਤਿੰਨ ਲੱਖ ਤੋਂ ਪਲੱਸ ਉਹਦਾ ਰੇਟ ਲੱਗਿਆ ਪਿਆ। ਪਰ ਬਾਈ ਜੀ ਹਰ ਇੱਕ ਪਸ਼ੂ ਦਾ ਲੱਖ ਰੁਪਇਆ ਰੇਟ ਨਹੀਂ ਹੈਗਾ। ਜੇ ਆਪਾਂ ਹੁਣ ਸੋਚੀਏ ਆਪਾਂ ਜੀ ਮੇਰੀ ਸੁਣ ਲਾ ਮੇਰੀ ਪੈਂਤੀ ਚਾਲੀ ਹਜ਼ਾਰ, ਹੁਣ ਤੁਸੀਂ ਆਹ ਬੱਕਰੀ ਖੜੀ ਆ ਜੀ, ਤੁਸੀਂ ਦੇਖ ਸਕਦੇ ਹੋ ਜੈਡ ਬਲੈਕ ਹੈ, ਤੁਸੀਂ ਆਪਣਾ ਦੇਖ ਵੀ ਸਕਦੇ ਹੋ ਬਾਈ ਇਹਨੂੰ, ਇਹਦੀ ਕੁਆਲਿਟੀ ਦੇਖ ਲਓ ਤੇ ਬਾਕੀ ਦੁੱਧ ਪੱਖੋਂ ਵੀ ਤੁਸੀਂ ਦੇਖ ਸਕਦੇ ਹੋ ਇਹਨੂੰ। ਕੋਈ ਇਹੋ ਜਿਹਾ ਇਹਦੇ ਵਿੱਚ ਕੋਈ ਨੁਕਸ ਹੋਵੇ ਤਾਂ ਮੈਨੂੰ ਬੰਦਾ ਜ਼ਿੰਮੇਵਾਰ ਖੜਾ ਬਾਈ ਮੈਂ। ਇਹਨੂੰ ਤੁਸੀਂ ਝੋਲਾ ਖੋਲ ਕੇ ਤੁਹਾਨੂੰ ਮੈਂ ਦਿਖਾਉਣਾ ਬਾਈ, ਆ ਦਿਖਾਓ ਮੁੰਡੋ ਖੋਲ ਕੇ, ਜੇ ਝੋਲਾ ਝੋਲਾ ਖੋਲ ਕੇ ਇਹਦਾ ਸੌ ਪਰਸੈਂਟ ਦਾ ਸੌ ਪਰਸੈਂਟ ਐਨ ਰਿਜ਼ਲਟ ਆ ਬਾਈ। ਕੋਈ ਇਹਦੇ ਵਿੱਚੋਂ ਘਾਟ ਹੋਵੇ ਤਾਂ ਮੈਂ ਜ਼ਿੰਮੇਵਾਰ ਖੜਾ ਬਾਈ। ਥਣਾਂ ਦੀ ਧਾਰ ਮਾਰ ਕੇ ਦਿਖਾਓ ਬਾਈ ਮੁੰਡਿਓ, ਥਣਾਂ ਦੀ ਧਾਰ ਮਾਰੋ ਬਾਈ, ਇਹਦੇ ਵਿੱਚ ਕੋਈ ਵੀ ਨੁਕਸ ਹੋਵੇ ਜ਼ਿੰਮੇਵਾਰ ਖੜਿਆ ਬਾਈ। ਦੇਖੋ ਮੈਸ ਵਰਗਾ ਮੋਟੀ ਧਾਰ ਆ। ਹੁਣ ਇਹੋ ਜਿਹੀਆਂ ਬੱਕਰੀਆਂ ਦਾ ਹੀ ਬਾਈ ਮੇਰੀ ਸੁਣ ਲਾ, ਗੁੱਸਾ ਨਾ ਕਰਨ ਮੇਰਾ ਕਈ ਬੰਦੇ, ਕਈ ਮੇਰੇ ਆਲਾ ਕਹਿੰਦਾ ਵੀ ਮੇਰੇ ਗੱਲਾਂ ਲੱਗਦੀਆਂ ਨੇ, ਗੁੱਸਾ ਨਾ ਕਰਨ ਉਹ ਮੇਰੀ ਗੱਲ ਦਾ। ਹੁਣ ਨਵੇਂ ਜਿੰਨੇ ਬੰਦੇ ਆਉਂਦੇ ਨੇ ਉਹਨਾਂ ਦਾ ਸ਼ੌਂਕ ਮਾਰਨ ਵਾਸਤੇ ਮੇਰੀ ਸੁਣ ਲਾ ਇਹੋ ਜਿਹੀਆਂ ਬੱਕਰੀਆਂ ਦੀ ਪੰਜਾਹ ਪੰਜਾਹ ਹਜ਼ਾਰ ਸੱਠ ਸੱਠ ਹਜ਼ਾਰ ਰੁਪਇਆ ਮੰਗੀ ਜਾਂਦੇ ਨੇ ਜੀ, ਮੰਗ ਰਹੇ ਨਾ ਬਾਈ। ਅਸੀਂ ਇਹਦਾ ਬੱਕਰੀ ਦਾ ਕੁੱਲ ਪ੍ਰਾਈਜ਼ ਪਤਾ ਕਿੰਨਾ ਰੱਖਿਆ ਬਾਈ? ਕੁੱਲ ਪੱਚੀ ਹਜ਼ਾਰ ਰੁਪਇਆ। ਕਿ ਬਾਈ ਨਵਾਂ ਬੰਦਾ ਆਊਗਾ ਕੱਲ ਨੂੰ ਉਹਦੇ ਬੱਚੇ ਦੋ ਵੀ ਬੱਚੇ ਪਾਲ ਵੀ ਸਕਦਾ, ਕੋਈ ਬੱਚੇ ਲਊਗਾ ਦੋ, ਬੱਕਰੀ ਫ੍ਰੀ ਕਰ ਸਕਦਾ ਵੀਰੇ ਆਪਣੀ ਉਹ।
ਬੀਟਲ ਦੀ
ਪਿਓਰ ਬੀਟਲ ਚ ਆ ਵੀਰੇ।
ਅੰਮ੍ਰਿਤਸਰੀ ਬੀਟਲ ਜੀ।
ਹਾਂਜੀ, ਪਿਓਰ ਅੰਮ੍ਰਿਤਸਰ ਬੀਟਲ ਕਹਿੰਦੇ ਨੇ ਇਹਨਾਂ ਨੂੰ।
ਠੀਕ ਹੈ ਜੀ।
ਜਿਹੜਾ ਅਸਲ ਵੀਰੇ ਵੱਡਾ ਕੰਨ ਮੰਨਿਆ ਜਾਂਦਾ ਹੈ, ਉਹ ਕੰਨ ਮੰਨ ਕੇ ਪਿਓਰ ਬੀਟਲ ਦੇ ਵਿੱਚ ਨਹੀਂ ਮੰਨਿਆ ਜਾਂਦਾ। ਆਲਾ ਕਹਿੰਦਾ ਇਹ ਪਿਓਰ ਕੰਨ ਦੇਖ ਕੇ ਅੱਜ ਕੱਲ੍ਹ ਰੁਪਈਏ ਲਾਈ ਜਾਂਦੇ ਨੇ।
ਆਹ ਦੇਖੋ ਜੀ ਕੁਆਲਿਟੀ ਪੱਠ ਦੀ ਪੂਰੀ ਪਿਓਰ ਪਿਓਰ ਆ।
ਹੁਣ ਤੁਸੀਂ ਆਹ ਬੱਚਾ ਦੇਖ ਸਕਦੇ ਹੋ ਜੀ, ਪਿਓਰ ਬੀਟਲ ਦੇ ਵਿੱਚ ਆ ਜੀ।
ਕਿੰਨੀ ਉਮਰ ਹੈ ਜੀ?
ਇਹਦੀ ਉਮਰ ਵੀਰੇ ਸਾਢੇ ਤਿੰਨ ਸਾਲ, ਆਪਣੇ ਸਾਢੇ ਤਿੰਨ ਮਹੀਨੇ।
ਸਾਢੇ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਹੈ ਪੱਠ ਆਈ ਇਹ। ਹਾਂਜੀ, ਪੂਰੀ ਪੱਠ ਆਈ।
ਹਾਂ, ਸਾਢੇ ਤਿੰਨ ਮਹੀਨੇ ਦੀ ਪੱਠ ਆ।